Hey guys, I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਮੈਂ ਵੀ ਹੁਣ ਕੱਲ ਨਾਲੋਂ ਬੈਟਰ ਆ। ਕੱਲ ਮੈਂ ਵੀਡੀਓ ਨਹੀਂ ਬਣਾ ਪਾਇਆ ਕਿਉਂਕਿ ਮੇਰੀ ਕੱਲ ਤਬੀਅਤ ਠੀਕ ਨਹੀਂ ਗਈ ਸੀ। ਤੁਸੀਂ ਸਾਰਿਆਂ ਨੇ ਵਲੋਗ ਵੇਖਿਓ ਜਿਨ੍ਹਾਂ ਨੇ ਨਹੀਂ ਵੇਖਿਆ। ਤੇ ਅੱਜ ਮੈਂ ਵੀਡੀਓ ਬਣਾ ਲੱਗਾ ਵਾ। ਅੱਜ ਮੈਂ ਬਣਾਵਾਂਗਾ ਦਹੀਂ ਵਾਲੀ ਨਿਊਟਰੀ, ਜਿਹਨੂੰ ਆਪਾਂ ਕਹਿ ਦਿੰਦੇ ਸੋਇਆਬੀਨ ਵਾਲੀ। ਤੇ ਇਸ ਕਰਕੇ ਮੈਂ ਹੁਣ ਬਣਾ ਲੱਗਾ ਵਾ, ਤੁਸੀਂ ਵੀ ਵੇਖਿਓ, ਬੜੀ ਵਧੀਆ ਬਣਦੀ, ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰਿਓ। ਓਕੇ, ਹੁਣ ਮੈਂ ਬਣਾਉਣ ਦੀ ਪ੍ਰਿਪਰੇਸ਼ਨ ਸ਼ੁਰੂ ਕਰਨ ਲੱਗਾ। ਸੋ ਇਹਦੇ ਨਿਊਟਰੀ ਬਣਾਉਣ ਵਾਸਤੇ ਸਾਰੀ ਚੀਜ਼ਾਂ ਤਿਆਰ ਆ। ਪਿਆਜ਼ ਆ, ਟਮਾਟਰ ਆ, ਦਹੀਂ ਆ, ਮਿਰਚਾਂ ਵਾ, ਅਦਰਕ ਆ, ਕਾਲੀ ਮਿਰਚ, ਜੀਰਾ ਤੇ ਜਵੈਣ। ਤੇ ਇੱਧਰ ਆਪਣਾ ਤੇਲ ਹੋ ਚੁੱਕਿਆ ਗਰਮ, ਹੋ ਵੇਖ ਧੂੰਆਂ ਨਿਕਲਣ ਲੱਗ ਪਿਆ। ਹੁਣ ਆਪਾਂ ਕਾਲੀ ਮਿਰਚਾਂ, ਜੀਰਾ, ਤੇਲ ਬਹੁਤ ਗਰਮ ਹੋ ਗਿਆ, ਆਪਾਂ ਪਾਤਾ ਨਾਲ ਹੀ ਪਿਆਜ਼। ਸੋ ਸਾਡਾ ਪਿਆਜ਼ ਇੱਥੇ ਭੁੱਜਣ ਨੂੰ ਰੈਡੀ ਹੋ ਚੁੱਕਿਆ ਵਾ, ਮਤਲਬ ਕਿ ਭੁੱਜਦਾ ਪਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਟਮਾਟਰ, ਹਰੀ ਮਿਰਚਾਂ ਤੇ ਅਦਰਕ ਜਿਹੜਾ ਕੁੱਟਿਆ ਹੈ, ਅਦਰਕ ਵੀ ਆਪਾਂ ਪਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਸਾਡਾ ਤੜਕਾ ਭੁੱਜਣ ਨੂੰ ਰੈਡੀ ਆ, ਭੁੱਜਦਾ ਪਿਆ ਵਾ। ਤੇ ਹੁਣ ਆਪਾਂ ਅੱਗੋਂ ਦੀ ਪ੍ਰਿਪਰੇਸ਼ਨ ਸ਼ੁਰੂ ਕਰਦੇ ਹਾਂ। ਇੱਥੇ ਆਪਣੀ ਹੈਗੀ ਨਿਊਟਰੀ, ਦੇਖ ਸਕਦੇ ਹੋ ਨਿਊਟਰੀ ਵੀ ਆਪਾਂ ਕੱਢ ਲਈ ਆ। ਮੈਂ ਤੇ ਗਾਇਸ ਇਸ ਤਰੀਕੇ ਨਾਲ ਬਣਾਉਣਾ ਵਾ, ਲੇਕਿਨ ਇਸ ਤਰੀਕੇ ਦੇ ਨਾਲ ਵਧੀਆ ਬਣਦੀ ਨੇ, ਭਿੱਜਣੀ ਨਹੀਂ ਪੈਣੀ ਪੈਂਦੀ। ਪਹਿਲਾਂ ਕਈ ਹੁੰਦੇ ਨਾ ਕਿ ਜਿੱਦਾਂ ਮੈਨੂੰ ਪਹਿਲਾਂ ਭਿਓ ਦਿੰਦੇ ਆ, ਭਿਉਣੀ ਨਹੀਂ ਆ ਮੈਂ ਮੈਂ ਭਿਉਣਾ ਨਹੀਂ ਆ, ਮੈਂ ਇਦਾਂ ਹੀ ਬਣਾ ਦਿੰਦਾ ਵਾ ਭਾਈ, ਫਿਰ ਬਾਅਦ ਚ ਪਾਣੀ ਪਾ ਕੇ ਸੇਕਾ ਲਵਾ ਦੇਣਾ, ਫਿਰ ਬਣ ਜਾਂਦੀ ਹੈ। ਇੱਧਰ ਸਾਡਾ ਸਾਡਾ ਤੜਕਾ ਰੈਡੀ ਹੋ ਚੁੱਕਿਆ ਵਾ। ਹੁਣ ਇਹਦੇ ਵਿੱਚ ਥੋੜਾ ਸਵਾਦ ਅਨੁਸਾਰ ਨਮਕ, ਮਸਾਲੇ ਆਪਾਂ ਪਾਤੇ। ਹੁਣ ਆਪਾਂ ਇਹਨਾਂ ਨੂੰ ਹਿਲਾਉਣਾ ਚੰਗੀ ਤਰੀਕੇ ਦੇ ਨਾਲ। ਸੋ ਇੱਥੇ ਸਾਡਾ ਤੜਕਾ ਹੋ ਚੁੱਕਿਆ ਵਾ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾਣਾ ਦਹੀਂ। ਲੋ ਜੀ, ਦਹੀਂ ਪਾ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾਤਾ ਆ ਵਾ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ। ਤੁਸੀਂ ਵੇਖ ਸਕਦੇ ਹੋ ਰੰਗਤ, ਕਿਆ ਬਾਤ ਹੈ। ਦਹੀਂ ਪੈ ਚੁੱਕਿਆ ਵਾ। ਹੁਣ ਆਪਾਂ ਇਹ 'ਚ ਪਾਣੀ ਪਾਉਣਾ, ਪਾਣੀ ਪਾਉਣਾ। ਹੁਣ ਤੁਸੀਂ ਦੇਖੋ ਇੱਕ ਗਲਾਸ ਆਪਾਂ ਅੱਧਾ ਆ ਪਾਣੀ ਪਾਉਣਾ, ਠੀਕ ਹੈ। ਹੁਣ ਇਹ ਜਿਹੜਾ ਇਹਦੇ ਵਿੱਚ ਮੈਂ ਅਦਰਕ ਕੁੱਟਿਆ ਸੀ ਨਾ, ਚੱਲ ਜਿਹੜਾ ਅਦਰਕ ਵਿੱਚ ਰਹਿ ਗਿਆ ਇਹ ਵੀ ਵਿੱਚ ਪਾਣੀ ਹੁਣ ਆਪਾਂ ਇਹ 'ਚ ਪਾਤਾ ਆ ਵਾ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਪਾਣੀ ਨੂੰ ਉਬਾਲਣਾ। ਹੁਣ ਇੱਧਰ ਸਾਡਾ ਪਾਣੀ ਹੋ ਚੁੱਕਿਆ ਵਾ ਰੈਡੀ ਤੜਕੇ ਵਾਲਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਨਿਊਟਰੀ। ਓਹੋ ਡਿੱਗ ਗਈ ਇੱਧਰ, ਕੋਈ ਗੱਲ ਨਹੀਂ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਨਾ ਗਾਇਸ ਮਿਕਸ ਕਰਨਾ ਕਿ ਤਾਂ ਕਿ ਜਿਹੜਾ ਤੜਕਾ ਹੈਗਾ ਵਾ ਨਾ, ਜਿਹੜਾ ਤੜਕਾ ਹੈਗਾ ਵਾ ਚੰਗੀ ਤਰੀਕੇ ਦੇ ਨਾਲ ਨਿਊਟਰੀ ਦੇ ਨਾਲ ਰਚ ਜੇ। ਫਿਰ ਦੇਖੋ ਹੁਣ ਸਾਡਾ ਤੜਕਾ ਜਿਹੜਾ ਵਾ ਨਾ ਨਿਊਟਰੀ ਦੇ ਨਾਲ, ਉਹ ਇੱਕ ਕਾਲੀ ਮਿਰਚਾਂ ਵਗੈਰਾ ਸਾਰਾ ਕੁਝ ਰਚ ਗਿਆ ਵਾ ਇਹਦੇ ਨਾਲ।
ਇੱਧਰ ਸਾਡੀ ਨਿਊਟਰੀ ਹੁਣ ਰੈਡੀ ਹੋਣ ਦੀ ਆ। ਹੁਣ ਆਪਾਂ ਇਹਨੂੰ ਕਮ ਸੇ ਕਮ ਨਾ ਦਸ ਤੋਂ ਪੰਦਰਾਂ ਮਿੰਟ ਫੁੱਲ ਤੇਜ਼ ਗੈਸ ਤੇ ਸੇਕਾ ਲਵਾਉਣਾ, ਕਿ ਜਿਹਦੇ ਨਾਲ ਕਿ ਤੜਕਾ ਵੀ ਸਾਡਾ ਰਚ ਜੇ ਨਿਊਟਰੀ ਦੇ ਵਿੱਚ ਤੇ ਨਿਊਟਰੀ ਵੀ ਸਾਡੀ ਵਧੀਆ ਤਰੀਕੇ ਨਾਲ ਫੁੱਲ ਜੇ ਤੇ ਸਾਡੀ ਸਾਨੂੰ ਖਾਣ ਵੇਲੇ ਸਵਾਦ ਆਵੇ। ਤੇ ਹੁਣ ਆਪਾਂ ਇਹਨੂੰ ਢੱਕਣ ਲੱਗੇ ਆ। ਇਹਨੂੰ ਆਪਾਂ ਢੱਕ ਦਈਏ, ਇੱਥੋਂ ਪਲੇਟ ਫੜਦੇ ਆ, ਆਹ ਵਾਲੀ ਪਲੇਟ ਚੱਲਦੀ ਆ। ਲਓ ਜੀ, ਆਪਾਂ ਹੁਣ ਇਹਨੂੰ ਢੱਕਦਾ ਵਾ। ਸੋ ਇੱਥੇ ਸਾਡੀ ਦਹੀਂ ਵਾਲੀ ਨਿਊਟਰੀ ਬਣ ਕੇ ਹੋ ਚੁੱਕੀ ਆ ਰੈਡੀ, ਤੁਸੀਂ ਦੇਖ ਸਕਦੇ ਹੋ ਐ ਬਿਲਕੁਲ ਪਰਫੈਕਟ ਬਣੀ ਏ। ਤੇ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਕਿੱਦਾਂ ਦੀ ਬਣੀ ਹੈ। ਅੱਛਾ, ਟੇਸਟ ਕਰਕੇ ਦੱਸਦੇ ਹੁਣ ਆਪਾਂ ਤੁਹਾਨੂੰ। ਤੱਤੀ ਆ, ਗਰਮ ਬੜੀ ਆ, ਵਧੀਆ ਬਣੀ ਗਾਇਸ। ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰਿਓ, ਵਧੀਆ ਬਣੇਗੀ। ਓਕੇ, thank you. ਬੜੀ ਗਰਮ, ਜੀਭ ਸੜ ਗਈ ਯਾਰ।